ਚਲੋ ਮਹਾਰਾਜ ਨੇ ਸਾਡੀ ਪਰਮਾਤਮਾ ਨੇ ਕਿਰਪਾ ਕੀਤੀ ਹੈਗੀ ਤੇ ਚਲੋ ਬੱਚਿਆਂ ਦੀ ਮਿਹਨਤ ਦਾ ਫਲ ਦਿੱਤਾ ਉਹਨੇ। ਸਾਡੀਆਂ ਜਿਹੜੀਆਂ ਅਰਦਾਸਾਂ ਸੀ ਪਰਮਾਤਮਾ ਅੱਗੇ ਕੀਤੀਆਂ ਸੀ, ਉਹ ਮਹਾਰਾਜ ਨੇ ਸਾਡੀਆਂ ਬਹੁਤ ਨੇੜੇ ਹੋ ਕੇ ਸੁਣੀਆਂ। ਅਸੀਂ ਉਸ ਮਾਲਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਜਦੋਂ ਪੁੱਤ ਘਰ ਆਵੇਗਾ ਫਿਰ ਕਿਤਨਾ ਜਸ਼ਨ ਮਨਾਏ ਜਾਣਗੇ?
ਜਸ਼ਨ ਵਧੀਆ ਮਨਾਵਾਂਗੇ ਕਿ ਭੰਗੜੇ ਪਾਵਾਂਗੇ, ਡੀਜੇ ਲਾਵਾਂਗੇ, ਸਾਰਾ ਕੁਛ ਵਧੀਆ ਕਰਾਂਗੇ।
ਲੱਗਦਾ ਜਿਹੜੀਆਂ ਅਰਦਾਸਾਂ ਕੀਤੀਆਂ ਸੀ ਅੱਜ ਮੁੱਲ ਪੈ ਗਏ।
ਪੂਰਾ ਜੀ, ਗੁਰੂ ਸਾਹਿਬ ਪਾਉਣ ਕਿਉਂ ਨਾ, ਸੱਚੇ ਮਨ ਹੋਈਆਂ ਹੁਣ ਤੇ ਅਰਦਾਸ ਖਾਲੀ ਨਹੀਂ ਜਾਂਦੀ।
ਇਸ ਸਮੇਂ Gurjant Singh hockey player ਦੇ ਘਰ ਖੜੇ ਆ ਤੇ ਜਿਹੜੀ ਖੁਸ਼ੀ ਦਾ ਮਾਹੌਲ ਹੈ ਉਹ ਘਰ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਕਿਉਂਕਿ ਭਾਰਤ ਟੀਮ ਨੇ ਫਿਰ ਤੋਂ ਇੱਕ ਵਾਰ ਭਾਰਤ ਦੀ ਝੋਲੀ ਦੇ ਵਿੱਚ ਬ੍ਰਾਊਨ ਮੈਡਲ ਪਾਇਆ ਤੇ ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਤੇ ਪਰਿਵਾਰ ਵਿੱਚ ਜਿਹੜੇ ਜਸ਼ਨ ਮਨਾਏ ਜਾ ਰਹੇ ਨੇ, ਮਿਠਾਈਆਂ ਇੱਕ ਦੂਜੇ ਨੂੰ ਖਵਾਈਆਂ ਜਾ ਰਹੀਆਂ ਨੇ ਤੇ ਜਿਹੜੇ ਪਿੰਡ ਵਾਸੀ ਵੀ ਆ ਉਹ ਵੀ ਇੱਥੇ ਮੌਜੂਦ ਨੇ ਤੇ ਜਿਹੜੀ ਖੁਸ਼ੀ ਦੀ ਲਹਿਰ ਆ ਉਹ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। Gurjant Singh ਦੇ ਫਾਦਰ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਰਹੇ। ਫਾਦਰ ਸਾਹਿਬ, ਪਹਿਲਾਂ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਟੀਮ ਨੇ ਫਿਰ ਤੋਂ ਬ੍ਰਾਊਨ ਮੈਡਲ ਝੋਲੀ ਪਾਇਆ।
ਇਹ ਤੇ ਖੁਸ਼ੀ ਇਸ ਤੋਂ ਵੱਧ ਕਿਹੜੀ ਹੋ ਸਕਦੀ ਹੈਗੀ ਹੋਰ। ਚਲੋ ਮਹਾਰਾਜ ਨੇ ਸਾਡੀ ਪਰਮਾਤਮਾ ਨੇ ਕਿਰਪਾ ਕੀਤੀ ਹੈਗੀ ਤੇ ਚਲੋ ਬੱਚਿਆਂ ਦੀ ਮਿਹਨਤ ਦਾ ਫਲ ਦਿੱਤਾ ਉਹਨੇ। ਸਾਡੀਆਂ ਜਿਹੜੀਆਂ ਅਰਦਾਸਾਂ ਸੀ ਪਰਮਾਤਮਾ ਅੱਗੇ ਕੀਤੀਆਂ ਸੀ, ਉਹ ਮਹਾਰਾਜ ਨੇ ਸਾਡੀਆਂ ਬਹੁਤ ਨੇੜੇ ਹੋ ਕੇ ਸੁਣੀਆਂ। ਅਸੀਂ ਉਸ ਮਾਲਕ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਖੁਸ਼ ਹਾਂ।
ਜਦੋਂ ਪਹਿਲਾ ਗੋਲ ਹੋਇਆ ਸੀ ਸਪੇਨ ਦਾ ਤਾਂ ਇੱਕ ਦਿਲ ਨੂੰ ਕਾਉਮਾ ਹੋ ਰਿਹਾ ਸੀ, ਆਪਾਂ ਵੀ ਤੁਹਾਡੇ ਵੇਖ ਰਹੇ ਸੀ ਚਿਹਰੇ ਦੇ ਉੱਤੇ ਉਦੋਂ ਜਦੋਂ ਮੁਸਕਰਾਹਟ ਪਹਿਲਾਂ ਸੀ ਪਹਿਲਾਂ ਉੱਡ ਗਈ ਤੇ ਬਾਅਦ ਦੇ ਵਿੱਚ ਹੁਣ ਜਦੋਂ ਜਿੱਤਾ ਉਦੋਂ ਜਿਹੜੀ ਖੁਸ਼ੀ ਉਹ ਵੇਖਣ ਨੂੰ ਮਿਲ ਰਹੀ ਹੈ।
ਨਹੀਂ, ਫਰਕ ਤਾਂ ਪੈਂਦਾ ਵਗਾ, ਇਹ ਨਹੀਂ ਵੀ ਨਹੀਂ ਪੈਂਦਾ। ਜਦੋਂ ਹੁਣ ਦੂਜੇ ਪਾਸੋਂ ਗੋਲ ਹੁੰਦਾ ਵਗਾ ਉਦੋਂ ਦੂਜੇ ਪਾਸੇ ਨੂੰ ਫਰਕ ਪੈਂਦਾ, ਥੱਲੇ ਨੂੰ ਥੋੜ੍ਹਾ। ਜਦੋਂ ਅਸੀਂ ਗੋਲ ਕਰਦੇ ਹਾਂ ਸਾਡਾ ਉੱਪਰ ਨੂੰ ਖੁਸ਼ੀ ਹੁੰਦੀ ਹੈਗੀ। ਅਤੇ ਚਲੋ ਮਾਲਕ ਨੇ ਕਿਰਪਾ ਕੀਤੀ ਵੀ ਚਲੋ ਸਾਡਾ ਕੌਨਫੀਡੈਂਸ ਲੂਜ ਨਹੀਂ ਹੋਇਆ, ਅਸੀਂ ਬੱਚਿਆਂ ਦਾ ਵੀ ਨਹੀਂ ਹੋਣ ਦਿੱਤਾ, ਸਾਡਾ ਆਪਣਾ ਵੀ ਨਹੀਂ ਹੋਇਆ, ਪਰਮਾਤਮਾ ਨੇ ਬੜੀ।
ਇੱਕ ਗੱਲ ਤਾਂ ਹੈ, ਤੁਸੀਂ ਹੌਸਲਾ ਪੂਰਾ ਤਿਆਰੀ ਨਾਲ ਦਿੰਦੇ ਹੋ, ਕਿਉਂਕਿ ਤੁਸੀਂ ਪਹਿਲਾਂ ਵੀ ਦੱਸ ਰਹੇ ਕਿ ਫੋਨ ਕੀਤਾ ਉਦੋਂ ਹੌਸਲਾ ਦਿੱਤਾ, ਭਾਵੇਂ ਹਾਰ ਜਿੱਤ ਤਾਂ ਰੱਬ ਦਾ ਭਾਣਾ ਜਾਂ ਮਿਹਨਤ 'ਤੇ ਪੂਰੀ ਗੱਲ ਹੁੰਦੀ ਹੈ, ਮਗਰ ਤੁਹਾਡੀ ਜਿਹੜੀ ਹਿੰਮਤ ਦਿੱਤੀ ਜਾਂਦੀ ਉਹ ਅਲੱਗ ਗੱਲ ਹੈ।
ਵੇਖੋ ਜੀ, ਜਿਹੜੀ ਮਿਹਨਤ ਆ ਨਾ, ਇੱਕ ਦੂਜੀ ਭਗਤੀ ਹੈਗੀ। ਹੁਣ ਬੱਚਿਆਂ ਨੇ ਮਿਹਨਤ ਕੀਤੀ ਸੀਗੀ, ਉਹਨਾਂ ਦੀ ਪਰਮਾਤਮਾ ਨੇ ਭਗਤੀ ਦਾ ਫਲ ਦੇਣਾ। ਫਲ ਤਾਂ ਮਿਹਨਤ ਦਾ ਮਿਲਣਾ ਹੈਗਾ, ਉੱਦਾਂ ਤਾਂ ਮਿਲਣਾ ਨਹੀਂ ਗਾ।
ਦੋ ਚੀਜ਼ਾਂ ਨੇ, ਜਾਂ ਤੇ ਮਿਹਨਤ ਤੇ ਜਾਂ ਰੱਬ ਵਿਸ਼ਵਾਸ ਰੱਬ।
ਬਸ ਬਸ। ਅਤੇ ਸਾਨੂੰ ਇਹ ਆ ਵੀ ਸਾਨੂੰ ਉਸ ਰੱਬ 'ਤੇ ਵਿਸ਼ਵਾਸ ਸੀਗਾ ਵੀ ਮਹਾਰਾਜ ਨੇ ਸਾਡੀ ਸੁਣਨੀ ਹੈਗੀ। ਚਲੋ ਜੋ ਪਰਮਾਤਮਾ ਕਰਦਾ ਉਹ ਠੀਕ ਹੀ ਕਰਦਾ, ਉਹ ਕੁਦਰਤ ਕਦੀ ਗਲਤ ਨਹੀਂ ਕਰਦੀ। ਚਲੋ ਮੈਡਲ ਦਾ ਰੰਗ ਤਾਂ ਨਹੀਂ ਚੇਂਜ ਹੋਇਆ, ਪਰ ਸਾਡੇ ਵਾਸਤੇ ਚੇਂਜ ਹੈਗਾ, ਅਸੀਂ ਗੋਲਡ ਹੈ ਸਾਡੇ ਵਾਸਤੇ।
ਜਸ਼ਨ ਕਿਸ ਤਰ੍ਹਾਂ ਮਨਾਏ ਜਾ ਰਹੇ ਹੁਣ?
ਮੈਂ ਨਾ ਪੂਰੇ ਪਰਿਵਾਰ 'ਤੇ ਪੂਰੀ ਖੁਸ਼ੀ ਹੈਗੀ। ਵੇਖੋ ਕਿੱਦਾਂ ਕਿੱਦਾਂ ਵੇਖੋ ਵੀ ਮਹਾਰਾਜ ਕਿਰਪਾ ਹੋਈ ਪਈ ਹੈਗੀ। ਅਤੇ ਜੇ ਇਹ ਕਿਤੇ ਅੱਜ ਅਸੀਂ ਰਹਿ ਜਾਂਦੇ ਤਾਂ ਅਸੀਂ ਚੁੱਪ ਕਰਕੇ ਬੈਠੇ ਹੋਣਾ।
ਸੋ ਗੁਰਜੰਟ ਦੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਦਾਦਾ ਜੀ ਮੌਜੂਦ ਹੈ। ਦਾਦਾ ਜੀ, ਕਿੰਨੀ ਕੁ ਖੁਸ਼ੀ ਫਿਰ ਮਹਿਸੂਸ ਹੋ ਰਹੀ ਹੈ?
ਸਾਂਭੀ ਨਹੀਂ ਜਾ ਰਹੀ ਹੈ,
ਕਿਵੇਂ ਜਸ਼ਨ ਕਿਵੇਂ ਮਨਾਏ ਜਾਣਗੇ ਜਦੋਂ ਪੁੱਤ ਆਵੇਗਾ?
ਬਸ ਵੱਧ ਦੋ ਚੋਂ ਪਿੰਡਾਂ ਨੇ ਮਨਾਉਣੇ, ਅਸੀਂ ਇਕੱਲੇ ਕੌਣ ਮਨਾਉਣਾ? ਇੱਥੇ ਉੱਦਾਂ ਰੌਣਕ ਵੇਖਣ ਵਾਲੀ ਹੋਣੀ ਆ। ਪਿਛਲੀ ਵਾਰੀ ਵੀ ਬਹੁਤ ਸੀ। ਪਿਛਲੀ ਵਾਰੀ ਜਦੋਂ ਅਸੀਂ ਰਾਜਸਥਾਨ ਸੀ ਤੋਂ ਤੁਰੇ ਅੰਮ੍ਰਿਤਸਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ।
ਲੱਗਦਾ ਜਿਹੜੀਆਂ ਅਰਦਾਸਾਂ ਕੀਤੀਆਂ ਸੀ ਅੱਜ ਮੁੱਲ ਪੈ ਗਏ।
ਪੂਰਾ ਜੀ, ਗੁਰੂ ਸਾਹਿਬ ਪਾਉਣ ਕਿਉਂ ਨਾ, ਸੱਚੇ ਮਨ ਹੋਈਆਂ ਹੁਣ ਤੇ ਅਰਦਾਸ ਖਾਲੀ ਨਹੀਂ ਜਾਂਦੀ ਸੱਚੇ।
ਸੋ ਇਹ ਖੁਸ਼ੀਆਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ, ਇਹ ਪਰਿਵਾਰ ਦੇ ਵਿੱਚ ਨੇ। gurjant singh ਦੇ ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਖੁਸ਼ੀ ਦੇ ਜਿਹੜੇ ਅਥਰੂ ਆ ਉਹ ਵੀ ਦੇਖਣ ਨੂੰ ਮਿਲ ਰਹੇ ਆ। ਜਿਹੜੀ ਖੁਸ਼ੀ ਹੈ, ਕੀ ਕਹਿਣਾ ਚਾਹੋਗੇ?
ਖੁਸ਼ੀ ਤਾਂ ਬਹੁਤ ਜ਼ਿਆਦਾ। ਚਲੋ ਅਸੀਂ ਸੋਚਿਆ ਸੀ ਗੋਲਡ ਮੈਡਲ, ਪਰ ਇਹ ਸਾਡੇ ਵਾਸਤੇ ਗੋਲਡ ਹੀ ਆ। ਹਾਂ, ਅਸੀਂ ਬੱਚਿਆਂ ਨੂੰ ਆਖਿਆ ਸੀ, ਕੱਲ੍ਹ ਫੋਨ ਆਇਆ ਸੀ ਕਿ ਤਗੜੇ ਹੋ ਜਾਓ, ਕੋਈ ਨਹੀਂ, ਮੈਚ ਇੱਕ ਰਹਿੰਦਾ ਤੁਹਾਡਾ, ਵਾਹਿਗੁਰੂ ਠੀਕ ਕਰੂਗਾ। ਪਰਮਾਤਮਾ ਅੱਗੇ ਬਹੁਤ ਅਰਦਾਸਾਂ ਕੀਤੀਆਂ, ਉਹਨੇ ਤੁਹਾਡੀ ਭਗਤੀ ਮੋੜਨੀ।
ਜਦੋਂ ਪੁੱਤ ਦਾ ਫੋਨ ਆਇਆ ਕੱਲ, ਕੀ ਗੱਲ ਹੁੰਦੀ ਫਿਰ?
ਇਹੋ ਗੱਲ ਕੀਤੀ ਕਿ ਤਗੜੇ ਹੋ ਜਾਓ, ਇੱਕ ਤੁਹਾਡਾ ਮੈਚ ਰਹਿੰਦਾ ਵਾ ਤੇ ਵਾਹਿਗੁਰੂ ਚੰਗਾ ਕਰੂਗਾ। ਬਹੁਤ ਅਰਦਾਸਾਂ ਅਸੀਂ ਕੀਤੀਆਂ, ਪਰਮਾਤਮਾ ਨੇ ਤੁਹਾਡੀ ਭਗਤੀ ਮੋੜਨੀ। ਚਲੋ ਅੱਜ ਮੋੜ ਦਿੱਤੀ।
ਹੁਣ ਜਦੋਂ ਪੁੱਤ ਘਰ ਆਵੇਗਾ ਫਿਰ ਕਿਤਨਾ ਜਸ਼ਨ ਮਨਾਏ ਜਾਣਗੇ?
ਜਸ਼ਨ ਵਧੀਆ ਮਨਾਵਾਂਗੇ ਕਿ ਭੰਗੜੇ ਪਾਵਾਂਗੇ, ਡੀਜੇ ਲਾਵਾਂਗੇ, ਸਾਰਾ ਕੁਛ ਵਧੀਆ ਕਰਾਂਗੇ।
ਸੋ ਇਹ ਸਾਫ਼ ਤੌਰ ਤੇ ਜਿਹੜੀ ਖੁਸ਼ੀ ਹੈ ਮਾਤਾ ਦੇ ਅੱਖਾਂ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਜਿਹੜੀ ਖੁਸ਼ੀ ਦੇ ਅਥਰੂ ਆ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੀ ਖੁਸ਼ੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਬਰਾਊਨ ਮੈਡਲਸ ਭਾਵੇਂ ਮਿਲਿਆ ਮਗਰ ਉਹਨਾਂ ਦਾ ਕਹਿਣਾ ਕਿ ਸਾਡੇ ਲਈ ਗੋਲਡ ਹੀ ਹੈ, ਕਿਉਂਕਿ ਇਹ ਵੀ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਭਾਰਤ ਦੇਸ਼ ਨੇ 52 ਸਾਲ ਬਾਅਦ ਇਹ ਝੋਲੀ ਪਾਇਆ ਸੀ ਮੈਡਲ ਤੇ ਹੁਣ ਜਿਹੜੀ ਖੁਸ਼ੀ ਦੂਸਰੀ ਵਾਰ ਜਿਹੜਾ ਬਰਾਊਨ ਮੈਡਲ ਹੈ ਭਾਰਤ ਦੀ ਝੋਲੀ ਵਿੱਚ ਪਿਆ ਹੈ। ਤੇ ਅਸੀਂ ਉਮੀਦ ਕਰਾਂਗੇ ਆਉਣ ਵਾਲੇ ਮੈਚਾਂ ਦੇ ਵਿੱਚ ਵੀ ਭਾਰਤ ਨੂੰ ਇਸ ਤਰ੍ਹਾਂ ਦੇ ਜਿਹੜੇ ਮੈਡਲ ਹੈ ਉਹ ਪ੍ਰਾਪਤ ਹੁੰਦੇ ਰਹਿਣ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।